ਪੰਜਾਬ ਦੇ ਮੌਸਮ ਦੀ ਗੱਲ ਕਰੀਏ ਤਾਂ ਸਭ ਤੋਂ ਪਹਿਲਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਤੇ ਨਾਲ ਘੰਟੀ ਵਾਲਾ ਬਟਨ ਜ਼ਰੂਰ ਦੱਬਿਓ। ਚੱਲਦੀ ਹੋਈ ਵੀਡੀਓ ਨੂੰ ਲਾਈਕ, ਕਮੈਂਟ ਅਤੇ ਸ਼ੇਅਰ ਵੀ ਜ਼ਰੂਰ ਕਰਿਓ। ਅੱਜ ਗੱਲ ਕਰਦੇ ਹਾਂ 1 ਫਰਵਰੀ ਨੂੰ ਪੰਜਾਬ ਦਾ ਮੌਸਮ ਕਿਹੋ ਜਿਹਾ ਰਹਿ ਸਕਦਾ ਹੈ। ਅੱਜ ਜਿਵੇਂ ਉਮੀਦ ਸੀਗੀ ਮੌਸਮ ਉਸੇ ਤਰ੍ਹਾਂ ਦਾ ਨਹੀਂ ਰਿਹਾ, ਕਿਉਂਕਿ ਉਮੀਦ ਕੀਤੀ ਜਾ ਰਹੀ ਸੀ 31 ਤੇ 1 ਨੂੰ ਪੰਜਾਬ ਤੇ ਨਾਲ ਲੱਗਦੇ ਇਲਾਕਿਆਂ ਦੇ ਵਿੱਚ ਮੀਂਹ ਪਵੇਗਾ। ਕੱਲ੍ਹ ਬੱਦਲਵਾਈ ਤਾਂ ਜ਼ਰੂਰ ਬਣੀ ਰਹੀ, ਪਰ ਮੀਂਹ ਕਿਸੇ ਵੀ ਖੇਤਰ ਦੇ ਵਿੱਚ ਨਹੀਂ ਪਿਆ। 1 ਤਰੀਕ ਰਾਤ ਵੇਲੇ ਤੋਂ ਹੀ ਪੰਜਾਬ ਦੇ ਵਿੱਚ 1 ਫਰਵਰੀ ਯਾਨੀ ਕਿ ਰਾਤ ਵੇਲੇ ਤੋਂ ਹੀ ਧੁੰਦ ਬਣਨੀ ਸ਼ੁਰੂ ਹੋ ਚੁੱਕੀ ਸੀ, ਜਿਹੜੀ ਕਿ ਹੌਲੀ ਹੌਲੀ ਫੈਲਦੀ ਫੈਲਦੀ ਸਾਰੇ ਹੀ ਪੰਜਾਬ ਨੂੰ ਇਸ ਵੇਲੇ ਕਵਰ ਕਰ ਚੁੱਕੀ ਹੈ। ਤਕਰੀਬਨ ਪੰਜਾਬ ਦੇ ਸਾਰੇ ਹੀ ਹਿੱਸਿਆਂ ਦੇ ਵਿੱਚ ਅੱਜ ਸੰਘਣੀ ਜ਼ਮੀਨੀ ਪੱਧਰ 'ਤੇ ਧੁੰਦ ਦੇਖਣ ਨੂੰ ਮਿਲ ਰਹੀ ਹੈ। ਅੱਜ ਇਹ ਧੁੰਦ ਬਹੁਤੇ ਖੇਤਰਾਂ ਦੇ ਵਿੱਚ ਦੁਪਹਿਰ ਤੱਕ ਵੀ ਲਹਿਣ ਦੀ ਉਮੀਦ ਨਹੀਂ ਹੈ। ਦੁਪਹਿਰ ਤੋਂ ਬਾਅਦ ਕੁਝ ਕੁ ਖੇਤਰਾਂ ਦੇ ਵਿੱਚ ਧੁੱਪ ਲੱਗੇਗੀ, ਕੁਝ ਕੁ ਖੇਤਰਾਂ ਦੇ ਵਿੱਚ ਪਹਿਲੋਂ ਵੀ ਲੱਗਦੀ ਹੋਈ ਦਿਖਾਈ ਦੇ ਸਕਦੀ ਹੈ। ਦੂਸਰੀ ਤਰਫ ਉੱਪਰਲੇ ਪੱਧਰ 'ਤੇ ਬੱਦਲਵਾਈ ਲਗਾਤਾਰ ਬਣੀ ਹੋਈ ਹੈ ਅਤੇ ਟੁੱਟਵੇਂ ਤੌਰ 'ਤੇ ਛਰਾਟੇ ਅੱਜ ਬਾਅਦ ਦੁਪਹਿਰ ਤੋਂ ਕੁਝ ਕੁ ਖੇਤਰਾਂ ਦੇ ਵਿੱਚ ਲੱਗਦੇ ਹੋਏ ਦਿਖਾਈ ਦੇ ਰਹੇ ਹਨ। ਬਹੁਤੇ ਖੇਤਰਾਂ ਦੇ ਵਿੱਚ ਇਹ ਸਿਸਟਮ ਤਕਰੀਬਨ ਨਾ ਮਾਤਰ ਜਿਹਾ ਹੀ ਰਹੇਗਾ। ਪਹਾੜਾਂ ਦੇ ਨਾਲ ਲੱਗਦੇ ਖੇਤਰਾਂ ਦੇ ਵਿੱਚ ਹੋ ਸਕਦਾ ਟੁੱਟਵੇਂ ਤੌਰ 'ਤੇ ਮੀਂਹ ਦੇ ਛਰਾਟੇ ਕੁਝ ਕੁ ਖੇਤਰਾਂ ਦੇ ਵਿੱਚ ਲੱਗ ਜਾਣ। ਹੁਣ ਉਮੀਦ 4-5 ਵਾਲੇ ਸਿਸਟਮ 'ਤੇ ਹੀ ਹੈ, ਉਹਨਾਂ ਦਿਨਾਂ ਦੇ ਵਿੱਚ ਮੀਂਹ ਪੈਣ ਦੀ ਸੰਭਾਵਨਾ ਲਗਾਤਾਰ ਬਣੀ ਹੋਈ ਹੈ। ਹਰਿਆਣੇ ਅਤੇ ਰਾਜਸਥਾਨ ਦੇ ਵਿੱਚ ਵੀ ਸਿਸਟਮ ਦਾ ਅਸਰ ਦਿਖਾਈ ਦਿੰਦਾ ਸੀਗਾ, ਪਰ ਉਹਨਾਂ ਖੇਤਰਾਂ ਦੇ ਵਿੱਚ ਵੀ ਨਾ ਮਾਤਰ ਹੈ। ਉਹਨਾਂ ਖੇਤਰਾਂ ਦੇ ਵਿੱਚ ਵੀ ਅੱਜ ਵੱਡੀ ਪੱਧਰ 'ਤੇ ਧੁੰਦ ਲਗਾਤਾਰ ਬਣੀ ਹੋਈ ਹੈ। ਉਸ ਤੋਂ ਇਲਾਵਾ ਜੇਕਰ ਗੱਲ ਕਰੀਏ ਤਾਂ ਪੰਜਾਬ ਦੇ ਬਾਅਦ ਦੁਪਹਿਰ ਤੋਂ ਟੁੱਟਵੇਂ ਤੌਰ 'ਤੇ ਛਰਾਟੇ ਲੱਗਣ ਦੀ ਉਮੀਦ ਹੈ। ਉਹ ਵੀ ਸਾਰੇ ਪੰਜਾਬ ਦੇ ਵਿੱਚ ਨਹੀਂ, ਪਰ ਲਿਮਟਿਡ ਜਿਹੇ ਖੇਤਰਾਂ ਦੇ ਵਿੱਚ ਤੁਹਾਨੂੰ ਦੇਖਣ ਨੂੰ ਮਿਲ ਸਕਦੇ ਨੇ ਛਰਾਟੇ, ਜੋ ਪਹਾੜਾਂ ਦੇ ਨਾਲ ਲੱਗਦੇ ਹਨ ਜਾਂ ਦੁਆਬੇ ਦੇ ਕੁਝ ਕੁ ਖੇਤਰ ਹੋ ਸਕਦੇ ਹਨ। ਬਾਕੀ ਵਧੀਆ ਮੀਂਹ ਜਿਹੜਾ ਹੈ ਕਿ ਉਹ ਉਮੀਦ ਤਾਂ ਇਸ ਸਿਸਟਮ ਵਿੱਚ ਕੀਤੀ ਗਈ ਸੀ, ਪਰ ਹੌਲੀ ਹੌਲੀ ਇਹ ਸਿਸਟਮ ਬਦਲ ਗਿਆ ਅਤੇ ਧੁੰਦ ਲਗਾਤਾਰ ਬਣਨ ਕਰਕੇ ਨਮੀ ਵਿੱਚ ਵਾਧਾ ਹੋਇਆ ਹੈ। ਉਸ ਤੋਂ ਇਲਾਵਾ ਮੀਂਹ ਦੀ ਗੱਲ ਕਰੀਏ ਤਾਂ 4 ਅਤੇ 5 ਤਰੀਕ ਨੂੰ ਵੱਖ ਵੱਖ ਖੇਤਰਾਂ ਦੇ ਵਿੱਚ ਮੀਂਹ ਪੈਂਦਾ ਹੋਇਆ ਤੁਹਾਨੂੰ ਦਿਖਾਈ ਦੇਵੇਗਾ।